ਮੈਨੂੰ ਗਿਫਟ ਨਹੀਂ ਚਾਹੀਦਾ, ਮੈਨੂੰ ਤੁਹਾਡਾ ਸਾਥ ਤੇ ਪਿਆਰ ਚਾਹੀਦਾ।
ਬਾਬਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਬਾਬਾ ਜੀ ਤੁਹਾਡੀਆਂ ਵੱਡੀਆਂ ਉਮਰਾਂ ਕਰਨ।
ਤੁਹਾਡੀਆਂ ਵੱਡੀਆਂ ਉਮਰਾਂ ਕਰਨ।
ਤੁਹਾਡੀਆਂ ਵੱਡੀਆਂ ਉਮਰਾਂ ਕਰਨ।
ਹਮੇਸ਼ਾ ਖੁਸ਼ ਰੱਖੇ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਲਓ ਜੀ।
ਲਓ ਜੀ, ਲਓ ਜੀ। ਲਓ ਜੀ, ਲਓ। ਇੱਧਰ, ਇੱਧਰ, ਇੱਧਰ ਹੋ ਨਾ, ਉਹਨਾਂ ਨੂੰ ਦੇ ਦਿੱਤਾ ਉਹਨਾਂ ਨੂੰ। ਇਹ ਗੱਲ ਹੈਗੀ ਆ ਵਿੱਕੀ ਤੇ ਕਵਲ ਵੀਰ ਜੀ ਹੋਣਾਂ ਵਾਲੀ।
ਸਤਿ ਸ਼੍ਰੀ ਅਕਾਲ ਵੀਰੇ।
ਹੈਲੋ।
ਹੈਲੋ।
ਕੀ ਹਾਲ ਮੇਰੇ ਪੁੱਤ?
ਵਧੀਆ।
ਠੀਕ ਠਾਕ। ਚਲ ਆ ਜਾ, ਆ ਜਾ। ਆ ਚੁੱਕ ਲੈ, ਚੁੱਕ ਲੈ। ਹਾਂ।
ਅੱਜ ਨਹੀਂ ਕਿਸ ਕਰ ਰਹੇ ਵੀਰ ਜੀ। ਸ਼ਾਬਾਸ਼।
ਆ ਫੜ। ਆ ਦੁੱਧ ਫੜ ਲੈ। ਉਹ ਤੁਹਾਡੀ ਭਲੀ ਹੋ ਜੇ ਓਏ। ਇਹ ਕਿੱਥੋਂ ਆ ਗਿਆ ਇਹ? ਇੱਧਰ। ਸਰਦਾਰ ਜੀ।
ਵੀਰੇ, ਕੱਪੜਾ ਸਾਫ਼ ਕਰਨ ਵਾਲੀ।
ਇਹ ਸਾਫ਼ ਕਰਨ ਵਾਲੀ? ਠੀਕ ਆ ਪੁੱਤ, ਠੀਕ ਆ, ਠੀਕ ਆ, ਆ ਜਾਓ। ਹਾਂਜੀ। ਜੱਜੂ। ਜੱਜੂ। ਆ ਜਾਓ, ਬਹਿ ਜਾਓ।
ਬੈਠੇ।
ਚੱਲ। ਉਧਰ, ਉਧਰ ਚੱਲ, ਉਧਰ, ਉਧਰ ਨਾ, ਉਧਰ ਹੋ ਖੇਡੀਏ। ਇਹ ਚੱਲ, ਮਾਰਨੀ ਹੁਣ। ਉਹ ਲੈ, ਆ ਫੜ, ਆ ਫੜ, ਆ ਰਹਿਣ ਦੇ। ਲੈ ਫੜ। ਉਹ ਤੇਰੀ ਭਲੀ ਹੋ ਜੇ। ਚੱਲ ਫੇਰ, ਇਹ ਐ ਕਰਕੇ ਤਾਂ ਕਰਨੀ। ਓ ਬੱਲੇ। ਅੱਜ ਭੈਣ ਭਰਾ ਇਕੱਠੇ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੇਖੋ ਜੀ, ਮੈਂ ਦੂਰ ਨਹੀਂ ਜਾਣਾ, ਮੇਰੀਆਂ ਭੈਣਾਂ ਦੂਰ ਨੇ ਮੇਰੇ ਤੋਂ। ਤੇ ਅੱਜ ਮੈਂ ਆਪਣੀਆਂ ਭੈਣਾਂ ਕੋਲੋਂ ਭੈਣ ਭਰਾ ਦਾ ਜਿਹੜਾ ਫਰਜ਼ ਵਾ ਨਾ, ਜਿਹੜਾ ਫਰਜ਼ ਤੇ ਅਸਲ ਦੇ ਵਿੱਚ ਹੁੰਦਾ ਵਾ ਕਿ ਇੱਕ ਦੂਜੇ ਦਾ ਸਾਥ ਦੇਣਾ, ਪਿਆਰ ਦੇ ਵਿੱਚ ਰਹਿਣਾ ਤੇ ਆਪਸ ਦੇ ਵਿੱਚ ਬੌਂਡਿੰਗ ਬਣਾ ਕੇ ਰੱਖਣਾ ਤੇ ਇੱਕ ਦੂਜੇ ਦਾ ਮਤਲਬ ਕਿ ਔਖੀ ਵੇਲੇ, ਸੁੱਖ ਵੇਲੇ, ਹਰ ਮੁਹਾਜ ਦੇ ਵਿੱਚ ਸਾਥ ਦੇਣਾ, ਇਹੋ ਇੱਕ ਭੈਣ ਭਰਾ ਦਾ ਫਰਜ਼ ਹੁੰਦਾ। ਤੇ ਅੱਜ ਮੈਨੂੰ ਬੜੀ ਜ਼ਿਆਦਾ ਖੁਸ਼ੀ ਹੁੰਦੀ ਆ।
ਸਾਨੂੰ ਬਹੁਤ ਜ਼ਿਆਦਾ ਵੀਰ ਜੀ।
ਬੜੀ ਜ਼ਿਆਦਾ। ਸਿਮਰਨ ਹੋਣਾਂ ਕੋਲ ਅਸੀਂ ਆਏ ਆਂ ਤੇ ਇੱਕ ਬੱਚਿਆਂ ਦੇ ਮਨ ਦੇ ਵਿੱਚ ਵੀ ਸਿਮਰਨ ਦੇ ਤੇ ਛੋਟੀ ਛੋਟੀ ਹਰਮਨ ਦੇ ਮਨ ਦੇ ਵਿੱਚ ਵੀ ਰੀਝ ਸੀ ਕਿ ਅਸੀਂ ਰੱਖੜੀ ਦਾ ਤਿਉਹਾਰ ਜਿਹੜਾ ਵਾ ਉਹ ਮਨਾਈਏ, ਕਿਉਂਕਿ ਸਾਡੇ ਆਉਣ ਤੱਕ ਸਾਨੂੰ 6 ਕੁ ਮਹੀਨੇ ਇੱਥੇ ਆਉਂਦਿਆਂ ਨੂੰ ਹੋ ਗਏ ਨੇ ਤੇ 6 ਮਹੀਨਿਆਂ ਦੇ ਵਿੱਚ ਜਿਹੜਾ ਤਿਉਹਾਰ ਆਇਆ ਵਾ, ਪਹਿਲੀ ਵਾਰੀ ਆਇਆ ਵਾ, ਹੈ ਨਾ? ਹਾਂਜੀ। ਹੁਣ ਇਸ ਤੋਂ ਬਾਅਦ ਆਏਗਾ, ਦੀਵਾਲੀ ਆਏਗਾ, ਹਾਂ। ਤੇ ਇਹਨਾਂ ਦੇ ਇੱਕ ਮਨ ਦੇ ਵਿੱਚ, ਜਦੋਂ ਸਾਡੇ ਕੋਲ ਆਏ ਸੀ ਤੇ ਇਹਨਾਂ ਦੇ ਮਨ ਦੇ ਵਿੱਚ ਰੀਝ ਸੀ ਕਿ ਅਸੀਂ ਰੱਖੜੀ ਜਿਹੜੀ ਆ ਆਪਣੇ ਵੀਰ ਨੂੰ ਬੰਨ੍ਹਣੀ ਆ। ਤੇ ਅੱਜ ਸਵੇਰੇ ਅਸੀਂ 6 ਵਜੇ ਦੇ ਨਿਕਲੇ ਆਂ ਅੰਮ੍ਰਿਤਸਰੋਂ ਤੇ ਅੱਜ ਤਕਰੀਬਨ 7:30 ਵਜੇ ਅਸੀਂ ਪਹੁੰਚ ਗਏ। ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਆ ਕਿ ਮੇਰੀਆਂ ਭੈਣਾਂ ਤੇ ਮੇਰਾ ਵੀਰ ਮੈਨੂੰ ਉਡੀਕਦੇ ਆ, ਕਿ ਮੈਨੂੰ ਇੰਨੇ ਕੁ, ਮੈਨੂੰ ਕੋਈ ਨਹੀਂ ਉਡੀਕਦਾ, ਪਰ ਇਹ ਆ ਕਿ ਕੋਈ ਨਾ ਕੋਈ ਤੇ ਹੈਗਾ ਹੀ ਹੈ ਨਾ ਕਿ ਜਿਹੜਾ ਮੈਨੂੰ ਇਹੋ ਚਾਹੁੰਦਾ ਵਾ ਕਿ ਇਹ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੇ ਕੋਲ ਪਹੁੰਚਣ ਤੇ ਜਾਂ ਆਪਾਂ ਆਪਸ ਦੇ ਵਿੱਚ ਇਕੱਠੇ ਹੋਈਏ। ਤੇ ਅੱਜ ਤੁਹਾਡੇ ਸਾਹਮਣੇ ਆ ਕਿ ਇੱਕ ਰੱਖੜੀ ਦਾ ਤਿਉਹਾਰ ਜਿਹੜਾ ਵਾ, ਇੱਕ ਸਿੱਖ ਮਰਿਆਦਾ ਦੇ ਅਨੁਸਾਰ ਨਹੀਂ ਹੈਗਾ, ਇਹ ਅਸੀਂ ਵੀ ਮੰਨਦੇ ਹਾਂ, ਪਰ ਇੱਕ ਬੱਚਿਆਂ ਦੀ ਖੁਸ਼ੀ ਦੇ ਲਈ ਅਸੀਂ ਸਭ ਕੁਝ ਇਹ ਕਰ ਰਹੇ ਹਾਂ। ਇੱਕ ਬੱਚਿਆਂ ਦੀ ਖੁਸ਼ੀ ਜਿਹੜੀ ਆ ਉਹ ਅੱਗੇ ਰੱਖ ਕੇ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਸਾਰਾ ਕੁਝ ਈਵੈਂਟ ਪਲਾਨ ਕੀਤਾ ਸੀ ਅਸੀਂ। ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਰੇ ਜਾਣੇ ਇਹਨਾਂ ਦੋਵਾਂ ਭੈਣਾਂ ਨੂੰ ਤੇ ਇਸ ਵੀਰ ਨੂੰ ਬਹੁਤ ਜ਼ਿਆਦੀਆਂ ਦੁਆਵਾਂ ਦਿਓ, ਤਾਂ ਜੋ ਪਿਛਲੇ ਪਾਸੇ ਜਿਹੜੇ ਔਖੇ ਦਿਨ ਕੱਢੇ ਆ ਨਾ, ਉਹ ਔਖੇ ਦਿਨ ਗਾਂਹ ਨਾ ਆਉਣ ਇਹਨਾਂ ਤੇ। ਤੇ ਇਹ ਤੁਹਾਡੀਆਂ ਅਸੀਸਾਂ, ਤੁਹਾਡੀਆਂ ਜਿਹੜੀਆਂ ਵੀ, ਜਿਹੜੇ ਵੀ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਬਲੈਸਿੰਗਸ ਦਿੰਦੇ ਨਾ, ਉਹ ਤੁਸੀਂ ਹਮੇਸ਼ਾ ਹੀ ਇਹਨਾਂ ਬੱਚਿਆਂ ਦੇ ਉੱਤੇ ਬਣਾਈ ਰੱਖਿਓ, ਇਹਨਾਂ ਭੈਣਾਂ ਦੇ ਉੱਤੇ ਤੁਸੀਂ ਬਣਾਈ ਰੱਖਿਓ ਸਾਰੇ ਜਣੇ। ਕਈ ਲੋਕੀ ਕਮੈਂਟ ਕਰਦੇ ਨੇ ਕਿ ਇਹ ਤੁਹਾਡੇ ਧੀਆਂ ਪੁੱਤਾਂ ਵਰਗੇ ਆ ਤੇ ਤੁਸੀਂ ਇਹਨਾਂ ਨੂੰ <clears throat> ਭੈਣ ਕਹਿ ਕੇ ਬੁਲਾਉਂਦੇ ਜੇ। ਤੇ ਮੈਂ ਤੁਹਾਨੂੰ ਇੱਕ ਗੱਲ ਕਹਿ ਦੇਣਾ ਚਾਹੁੰਦਾ ਵਾਂ ਤੇ ਕਿ ਜਿਹੜੀਆਂ ਧੀਆਂ ਹੁੰਦੀਆਂ ਨਾ, ਘਰ ਦੀਆਂ ਧੀਆਂ ਹੁੰਦੀਆਂ ਨੇ, ਉਹ ਆਪਣੇ ਪਿਓ ਨੂੰ ਰੱਖੜੀ ਬੰਨ੍ਹ ਦਿੰਦੀਆਂ ਨੇ। ਇਹ ਸਾਡੇ ਘਰ ਦੇ ਵਿੱਚ ਵੀ ਰਿਵਾਜ ਹੈਗਾ ਸੀ ਕਿ ਆਪਣੇ ਜਿਨ੍ਹਾਂ ਘਰਾਂ ਦੇ ਵਿੱਚ ਭਰਾ ਨਹੀਂ ਨਾ ਹੁੰਦੇ, ਉਹ ਆਪਣੇ ਪਿਓ ਨੂੰ ਰੱਖੜੀ ਬੰਨ੍ਹਦੀਆਂ ਨੇ। ਤੇ ਤੁਸੀਂ ਪਿਓ ਲਾ ਲਓ, ਭਰਾ ਲਾ ਲਓ, ਜਿਹੜੇ ਵੀ ਤਰੀਕੇ ਨਾਲ ਤੁਸੀਂ ਸਮਝਣਾ ਵਾ ਨਾ, ਇੱਕ ਜਿਹੜਾ ਪਵਿੱਤਰ ਰਿਸ਼ਤਾ ਹੁੰਦਾ ਜਿਹੜਾ ਵਾ, ਉਹ ਰਿਸ਼ਤੇ ਦੇ ਵਿੱਚ ਰੱਖ ਕੇ, ਦਾਇਰੇ ਦੇ ਵਿੱਚ ਰਹਿ ਕੇ ਤੇ ਤੁਸੀਂ ਕਮੈਂਟ ਜਿਹੜੇ ਆ ਉਹ ਬੜੇ ਸੋਹਣੇ ਸੋਹਣੇ ਕਰਿਆ ਕਰੋ, ਢਾਉਣ ਦੀ ਕੋਸ਼ਿਸ਼ ਨਾ ਕਰਿਆ ਕਰੋ। ਧੀਆਂ ਪੁੱਤਾਂ, ਇਹ ਸਾਡੇ ਧੀਆਂ ਪੁੱਤਾਂ ਵਰਗੇ ਭੈਣ ਭਰਾ। ਹਰ ਹਾਲਤ ਦੇ ਵਿੱਚ ਇਹਨਾਂ ਦੀ ਖੁਸ਼ੀ ਚਾਹੁੰਦੇ ਆ ਕਿ ਕਿਸ ਤਰ੍ਹਾਂ ਖੁਸ਼ ਰਹਿੰਦੇ ਨੇ ਤੇ ਜਾਂ ਕਿਸ ਤਰ੍ਹਾਂ ਇਹਨਾਂ ਨੂੰ ਖੁਸ਼ੀ ਮਿਲਦੀ ਆ। ਰੱਖੜੀ ਸਾਡਾ ਤਿਉਹਾਰ ਨਹੀਂ, ਪਰ ਇੱਕ ਭੈਣ ਭਰਾ ਦੀ ਇੱਕ ਮਿਸਾਲ ਵਾ ਕਿ ਆਪਸ ਦੇ ਵਿੱਚ ਇਕੱਠੇ ਹੋਣ ਦਾ ਇੱਕ ਤਿਉਹਾਰ ਬਣਿਆ ਵਾ ਕਿ ਆਪਾਂ ਆਪਸ ਦੇ ਵਿੱਚ ਇਕੱਠੇ ਹੋਈਏ ਤੇ ਆਪਣੀਆਂ ਖੁਸ਼ੀਆਂ ਜਿਹੜੀਆਂ ਇੱਕ ਦੂਜੇ ਨਾਲ ਸਾਂਝੀਆਂ ਕਰੀਏ। ਤੇ ਸ਼ੁਰੂ ਕਰੀਏ ਜੀ?
ਹਾਂਜੀ।
ਆਏ, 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 ਆਏ।
ਬਾਬਾ ਤੈਨੂੰ ਹਮੇਸ਼ਾ ਖੁਸ਼ ਰੱਖੇ।
ਵਾਹਿਗੁਰੂ, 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 ਵਾਹਿਗੁਰੂ। ਮਹਾਰਾਜ ਤੈਨੂੰ ਹਰ ਹਰ ਖੁਸ਼ੀ ਦੇਵੇ, ਤਰੱਕੀਆਂ ਮਾਣੇ, ਆਪਣੇ ਭੈਣਾਂ ਦਾ ਸਾਥ ਤੂੰ ਸਾਰੀ ਜ਼ਿੰਦਗੀ ਦੇਵੇਂ। ਵਾਹਿਗੁਰੂ। ਹੁਣ ਦੋ ਭੈਣ ਜੀ ਨੂੰ ਦੋ ਨਾ ਕੁਛ।
ਦੋ।
ਕੀ ਲੈਣਾ ਪੁੱਛ।
ਗਿਫਟ ਦੋ ਮੈਨੂੰ।
ਸੁਖਰਾਜ, ਪੁੱਛ ਕੀ ਲੈਣਾ?
ਕੀ ਲੈਣਾ ਦੀਦੀ?
ਤੁਸੀਂ ਜੋ ਦੋਗੇ, ਅਸੀਂ ਉਹੀ ਲੈ ਲਾਂਗੇ।
ਲੈ ਪੁੱਤ, ਦੇ ਦੀਦੀ ਨੂੰ।
ਲਓ, ਦੋ, ਦੋ ਦੀਦੀ ਨੂੰ। ਦੋ ਹੱਥਾਂ ਨਾਲ ਫੜੋ, ਦੋ ਇੱਧਰ ਫੜੋ, ਇੱਧਰ, ਹਾਂ ਹਾਂ, ਦੋ।
ਹੈਲੋ ਜੀ।
ਲਓ ਜੀ, ਲਓ ਜੀ। ਹੈਂ, ਇਹ ਭੈਣ ਭਰਾ ਦਾ ਪਵਿੱਤਰ ਰਿਸ਼ਤਾ।
ਤੇ ਵੱਛੀ ਪਾ ਲੈ ਇੱਕ ਦੀਦੀ।
ਹੈਂ, ਇੱਕ ਦੀਦੀ ਨੂੰ ਵੱਛੀ ਪਾਓ ਨਾ, ਵੱਛੀ ਪਾਓ। ਆਹਾ ਹਾ ਹਾ ਹਾ। ਬੰਨ੍ਹੋ ਜੀ।
ਤੂੰ ਲੈ ਜਾ।
ਮੇਰੇ ਕੋਲ ਆ ਜਾਓ। ਪੁੱਠਾ ਪੁੱਠਾ ਕਰ ਲਓ ਨਾ। ਹਾਂ ਹਾਂ।
ਤੁਸੀਂ ਅੰਦਰੋਂ ਕੱਢ ਲਓ।
ਚਲੋ ਜੀ। ਆਏ, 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 ਆਏ। ਹੁਣ ਵੱਛਾ ਵੀ ਪਾਓ ਨਾ, ਵੱਛਾ ਪਾਓ। ਘੁੱਟ ਕੇ ਜੇ ਵੱਛਾ ਪਾਉਣਾ। ਆਹਾ। ਐ, ਉਹਨੂੰ ਵੱਡੇ ਦੀਦੀ ਨੂੰ ਦੇ ਦਿਓ। ਲਓ ਜੀ। ਲਓ ਜੀ, ਲਓ। ਇੱਧਰ, ਇੱਧਰ, ਇੱਧਰ ਦੋ ਨਾ, ਉਹਨਾਂ ਨੂੰ ਦੇ ਦਿੱਤਾ ਉਹਨਾਂ ਨੂੰ।
Thank you. ਵੀਰ ਜੀ, ਸਾਨੂੰ ਬਹੁਤ ਖੁਸ਼ੀ ਹੋਈ ਸਾਡੇ ਕੋਲ ਤੁਸੀਂ ਆਏ। ਸਾਨੂੰ ਤੇ ਰਾਤ ਨੀਂਦ ਹੀ ਨਹੀਂ ਆਈ। ਮੈਨੂੰ ਤੇ ਇਦਾਂ ਹੋਵੇ ਪਤਾ ਨਹੀਂ ਕਿਹੜੇ ਵੇਲੇ ਦਿਨ ਚੜ੍ਹ ਜਾਵੇ। ਹਾਂਜੀ। ਬਾਬਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਬਾਬਾ ਜੀ ਤੁਹਾਡੀਆਂ ਵੱਡੀਆਂ ਉਮਰਾਂ ਕਰਨ।
ਭੈਣ, ਤੇਰੀਆਂ ਕਰਨ, ਤੁਹਾਡੇ ਪਰਿਵਾਰ ਦੀਆਂ ਕਰਨ, ਸਾਡੇ ਸਾਰੇ ਜਣਿਆਂ ਦੀਆਂ ਆਪਸ ਦੇ ਵਿੱਚ ਖੁਸ਼ੀਆਂ।
ਆਪਾਂ ਹਮੇਸ਼ਾ ਇੱਕ ਡੋਰ ਬਣ ਕੇ ਰਹੀਏ।
ਲਓ ਜੀ। ਲਓ ਜੀ। ਕਿਆ ਬਾਤ ਹੈ ਜੀ। ਗੰਢ ਮਾਰਨੀ ਆਉਂਦੀ? ਅੱਜ ਤੇ ਭੈਣਾਂ ਸੋਹਣੀਆਂ ਬੜੀਆਂ ਲੱਗਣ ਡੀਆਂ ਜੀ। ਹੈਂ?
ਅੱਜ ਤੁਹਾਡੇ ਆਉਣ ਦਾ ਚਾਅ ਹੀ ਇੰਨਾ ਸੀ।
ਸ਼ਾਬਾਸ਼। ਲਓ ਜੀ।
ਬਾਬਾ ਜੀ ਤੁਹਾਡੀਆਂ ਵੱਡੀਆਂ ਉਮਰਾਂ ਕਰਨ।
ਤੁਹਾਡੀਆਂ ਵੱਡੀਆਂ ਉਮਰਾਂ ਕਰਨ, ਮੇਰੇ ਪੁੱਤ ਦੀਆਂ, ਹੈਂ।
ਸੁੱਖ ਦਾ ਸੂਟਾ ਮੈਂ ਹੀ ਲੈ ਲੈਣਾ।
ਉਹ ਤੁਹਾਡੀ ਭਲੀ ਹੋ ਜੇ ਓਏ, ਪੈਂਟ ਆ ਗਈ, ਪੈਂਟ।
ਸ਼ਾਇਦ ਆ ਜਾਊਗਾ ਵੀਰ।
ਬਹੁਤ ਸੋਹਣਾ ਲੱਗਾ ਮੈਨੂੰ।
ਬਹੁਤ ਸੋਹਣਾ ਜੀ। ਆਹ ਤੁਹਾਡੀ ਰੱਖੜੀ।
Thank you ਵੀਰ ਜੀ।
ਦਿਓ ਭੈਣ ਜੀ।
ਨਹੀਂ ਵੀਰੇ, ਮੈਨੂੰ ਗਿਫਟ ਨਹੀਂ ਚਾਹੀਦਾ, ਮੈਨੂੰ ਤੁਹਾਡਾ ਸਾਥ ਤੇ ਪਿਆਰ ਚਾਹੀਦਾ।
ਵੇਖੋ ਜੀ ਸੰਗਤ ਜੀ, ਕਿੱਡੀ ਸੋਹਣੀ ਗੱਲ ਕਹੀ। ਕਿਉਂਕਿ ਆਂਹਦੀ ਕਿ ਮੈਨੂੰ ਪੈਸੇ ਜਾਂ ਗਿਫਟ ਨਹੀਂ ਚਾਹੀਦਾ। ਹੈਂ, ਗਿਫਟ ਨਹੀਂ ਚਾਹੀਦਾ। ਵੇਖੋ, ਇੱਕ ਘੱਟ ਬੋਲਣ ਵਾਲੀ ਕੁੜੀ ਜਿਹੜੀ ਆ, ਵੀਡੀਓ ਦੇ ਵਿੱਚ ਤੁਸੀਂ ਅਕਸਰ ਵੇਂਹਦੇ ਜੇ ਹਰਮਨ ਨੂੰ, ਪਰ ਬਹੁਤ ਜ਼ਿਆਦਾ ਘੱਟ ਬੋਲਦੀ ਹੈ। ਅੱਵਲ ਤੇ ਬੋਲਦੀ ਨਹੀਂ ਹੈ, ਜੇ ਬੋਲਦੀ ਹੈ ਤੇ ਦਿਲ ਟੁੰਬ ਕੇ ਰੱਖ ਦਿੰਦੀ ਹੈ। ਆਂਹਦੀ ਕਿ ਮੈਨੂੰ ਤੁਹਾਡਾ ਸਾਥ ਚਾਹੀਦਾ ਵਾ, ਮੈਨੂੰ ਗਿਫਟ ਤੇ ਪੈਸੇ ਨਹੀਂ ਚਾਹੀਦੇ, ਸਾਥ ਦਿਓ ਮੈਨੂੰ। ਨਹੀਂ ਪੁੱਤ, ਇਹ ਸਾਥ ਨਹੀਂ, ਇਹ ਹੈਗਾ ਵਾ ਭਰਾ ਦਾ ਪਿਆਰ। ਠੀਕ ਹੈ, ਰੱਖ ਲਓ। ਥੋੜ੍ਹੀ ਜਿਹੀ ਅਮਾਊਂਟ, ਇੱਕ ਤੇ ਬਹੁਤ ਵੱਡੀ ਅਮਾਊਂਟ, ਛੋਟੀ ਜਿਹੀ ਤੇ ਅਮਾਊਂਟ।
ਸਾਡੇ ਲਈ ਤੇ ਬਹੁਤ ਆ, ਸਾਡੇ ਵੀਰ ਨੇ ਪਿਆਰ ਦਿੱਤਾ।
ਸੰਗਤ ਜੀ, ਮੈਂ ਇੱਕ ਜ਼ਰੂਰੀ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ, ਜਿਹੜੇ ਜਿਹੜੇ ਸਿਮਰਨ, ਹਰਮਨ ਤੇ ਸੁਖਰਾਜ ਦੀਆਂ ਵੀਡੀਓਜ਼ ਨੂੰ, ਉਹਨਾਂ ਨੂੰ ਵੇਖਣਾ ਚਾਹੁੰਦੇ ਤੇ ਉਡੀਕਦੇ ਨੇ ਨਾ ਵੀਡੀਓ, ਉਹਨਾਂ ਨੂੰ ਮੈਂ ਹੱਥ ਜੋੜ ਕੇ ਇੱਕ ਬੇਨਤੀ ਕਰਦਾ ਵਾਂ। ਖਾਸ ਕਰ ਇਹ ਗੱਲ ਹੈਗੀ ਆ ਵਿੱਕੀ ਤੇ ਕਵਲ ਵੀਰ ਜੀ ਹੁਣਾਂ ਬਾਰੇ ਕਿ ਉਹਨਾਂ ਨੂੰ ਕਮੈਂਟ ਕਈ ਗਲਤ ਵਿੱਚ ਕਰ ਜਾਂਦੇ ਆ, ਸਾਨੂੰ ਵੀ ਕਰਦੇ ਆ, ਪਰ ਉਹਨਾਂ ਨੂੰ ਵੀ ਕਰ ਜਾਂਦੇ ਆ। ਪਰ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਵਾਂ, ਉਹਨਾਂ ਕਰਕੇ ਇਹ ਸੇਵਾ ਹੁੰਦੀ ਜੇ ਸਾਰੀ, ਉਹਨਾਂ ਕਰਕੇ ਹੀ ਸਾਰਾ ਕੁਛ ਇਹ ਪਲਾਨ ਹੋਇਆ ਜੇ ਸਾਰਾ ਕੁਛ। ਜੇ ਉਹ ਨਾ ਨਾ ਹੁੰਦੇ, ਅਸੀਂ ਨਾ ਇਹਨਾਂ ਕੋਲੋਂ ਪਹੁੰਚਣਾ ਹੀ ਨਹੀਂ। ਸ਼ੇਅਰ ਉਹਨਾਂ ਦੀ ਵੀਡੀਓ ਵੇਖੀ, ਵੀਡੀਓ ਵੇਖਣ ਤੋਂ ਬਾਅਦ ਉਹਨਾਂ ਨਾਲ ਸੰਪਰਕ ਹੋਇਆ ਸਾਡਾ, ਉਸ ਤੋਂ ਬਾਅਦ ਫਿਰ ਇਹਨਾਂ ਨਾਲ ਵਿਸ਼ਾ ਨਹੀਂ ਆ, ਜਿਸ ਕਰਕੇ ਸਾਡਾ ਉਹਨਾਂ ਦੇ ਨਾਲ ਆਪਸ ਦੇ ਵਿੱਚ ਕੋਆਰਡੀਨੇਟ ਹੋਇਆ ਤੇ ਸੇਵਾ ਦੀ ਜ਼ਿੰਮੇਵਾਰੀ ਚੁੱਕ ਲਈ। ਵੇਖੋ ਜੀ, ਉਹਨਾਂ ਨੂੰ ਗਲਤ ਨਾ ਬੋਲਿਆ ਕਰੋ। ਉਹ ਬੱਚਿਆਂ ਦੀ ਪੂਰੀ ਸਾਰ ਲੈਂਦੇ ਨੇ, ਪੂਰਾ ਪਿਆਰ ਕਰਦੇ ਨੇ ਤੇ ਆਪਣਾ ਇਜ਼ਹਾਰ ਜਿਹੜਾ ਵਾ ਇੱਕ ਅੱਧੀ ਵਾਰੀ ਤੁਹਾਡੇ ਨਾਲ ਸਾਂਝਾ
ਹਮੇਸ਼ਾ ਸਾਰੇ ਚੜ੍ਹਦੀ ਕਲਾ 'ਚ ਰਹੋ, ਸਾਰੇ ਹਮੇਸ਼ਾ ਖੁਸ਼ ਰਹੋ। ਰੱਬ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰੀਆਂ ਖੁਸ਼ੀਆਂ ਦੇਵੇ।
ਵਿੱਚੇ ਤੁਹਾਨੂੰ, ਸਾਨੂੰ ਸਾਰਿਆਂ ਨੂੰ।
ਹਾਂਜੀ, ਤੇ ਸਾਡੇ ਨਾਲ ਇਦਾਂ ਹੀ ਜੁੜੇ ਰਹਿਣਾ ਹਮੇਸ਼ਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧੀਆ ਹੋ, ਵਧੀਆ ਹੋ। ਚੰਗਾ ਫਿਰ।
ਚੰਗਾ ਵੀਰ ਜੀ, ਜਲਦੀ ਆਇਓ ਸਾਡੇ ਕੋਲ। ਬਾਏ।
ਬਾਏ।
ਹਮੇਸ਼ਾ ਖੁਸ਼ ਰਹੋ, ਜਿੱਥੇ ਰਹੋ ਚੜ੍ਹਦੀ ਕਲਾ 'ਚ ਰਹੋ।